ਸਾਨੂੰ ਪਤਾ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਪਿੰਡਾਂ 'ਚ ਵਿਕ ਰਿਹਾ ਜੀ, ਕਿਤੇ ਨਹੀਂ ਨੱਥ ਪਾਈ ਸਰਕਾਰ ਨੇ। ਸਿਰਫ ਇੱਕ ਹੀ ਨਾਟਕ ਕਰ ਰਹੇ ਆ ਕਿ ਯੁੱਧ ਨਸ਼ਾ ਵਿਰੁੱਧ। ਅੱਜ ਤੱਕ ਤਾਂ ਵਿਰੁੱਧ ਕਿਤੇ ਇਹਨਾਂ ਨੇ ਕੀਤਾ ਹੀ ਨਹੀਂ। ਅਸੀਂ ਤਾਂ ਖੁਦ ਕਹਿੰਦੇ ਵੀ ਅਸੀਂ ਤਾਂ ਸਰਕਾਰ ਨੂੰ ਦੋਸ਼ ਦਿੰਨੇ ਆ, ਸਰਕਾਰ ਹੀ ਸਾਡੀ ਦੋਸ਼ੀ ਆ, ਸਰਕਾਰ ਹੀ ਸਾਡੇ ਬੱਚੇ ਖੋਹ ਰਹੀ ਆ, ਨਸ਼ੇ ਤੇ ਪਾਬੰਦੀ ਨਹੀਂ ਲਾ ਰਹੀ, ਨਸ਼ਾ ਵਿਕਦਾ ਤੇ ਸਾਡੇ ਬੱਚੇ ਇਸ ਦੁਨੀਆ ਤੋਂ ਜਾ ਰਹੇ ਆ।
ਨਹੀਂ ਜੀ, ਬਿਲਕੁਲ ਨਹੀਂ ਨਸ਼ਾ ਬੰਦ ਹੋਇਆ। ਇਹ ਤਾਂ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ, ਨਸ਼ਾ ਬੰਦ ਕਰਨ ਵਾਲੀਆਂ ਗੱਲਾਂ ਹੈ ਨਹੀਂ ਜੀ। ਜੇ ਨਸ਼ਾ ਬੰਦ ਕੀਤਾ ਹੋਵੇ ਤੇ ਮਾਵਾਂ ਦੇ ਪੁੱਤ ਕਿਉਂ ਆਪਦੇ ਪਰਿਵਾਰ ਨੂੰ ਛੱਡ ਕੇ ਜਾਣ, ਮਾਵਾਂ ਨੂੰ ਕਿਉਂ ਛੱਡ ਕੇ ਜਾਣ, ਭੈਣਾਂ ਨੂੰ ਕਿਉਂ ਛੱਡ ਕੇ ਜਾਣ, ਆਪਦੇ ਪਰਿਵਾਰ ਨੂੰ ਕਿਉਂ ਛੱਡ ਕੇ ਜਾਣ? ਤੇ ਅਸੀਂ ਤਾਂ ਇਹੀ ਬੇਨਤੀ ਆ, ਜੋ ਅੱਜ ਬੱਚੇ ਦੀ ਡੈਥ ਹੋਈ ਹੈ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇਹਦੇ ਮੌਤ ਦਾ ਇਨਸਾਫ ਮਿਲਣਾ ਚਾਹੀਦਾ। ਚਲੋ ਇਹਦਾ ਬੱਚਾ ਚਲਿਆ ਗਿਆ, ਹੋਰ ਤਾਂ ਬੱਚੇ ਬਚਣ, ਹੋਰ ਤਾਂ ਨਾ ਆਪਦੇ ਪਰਿਵਾਰ ਛੱਡ ਕੇ ਜਾਣ, ਸਾਡੀ ਤਾਂ ਇਹੀ ਬੇਨਤੀ ਆ।
ਪੰਜਾਬ ਦੇ ਵਿੱਚੋਂ ਹੁਣ ਅਜਿਹੀਆਂ ਖਬਰਾਂ ਵੀ ਆਉਣ ਲੱਗ ਗਈਆਂ ਕਿ ਚਿੱਟੇ ਦੀ ਖਾਤਰ ਆ ਜਿਹੜਾ ਇੱਕ ਵਿਵਾਹਿਤ ਜੋੜੇ ਨੇ ਜਿਹੜਾ ਆਪਦਾ ਬੱਚਾ ਤੱਕ ਵੇਚ ਦਿੱਤਾ। ਇਸ ਤੋਂ ਬਿਨਾਂ ਪਿਛਲੇ ਦਿਨੀਂ ਤੁਹਾਡੇ ਨਾਲ ਰਿਪੋਰਟ ਸਾਂਝੀ ਕੀਤੀ ਸੀਗੀ, ਇੱਕ ਪੱਤਰਕਾਰ ਨੂੰ ਜਿਹੜਾ ਉਹ ਧਮਕੀ ਵੀ ਆਈ ਸੀਗੀ ਕਿ ਉਸ ਨੇ ਕਿਉਂਕਿ ਰਿਪੋਰਟ ਕੀਤੀ ਸੀ ਚਿੱਟੇ ਦੀ, ਇਸ ਵਜ੍ਹਾ ਕਰਕੇ ਉਸ ਨੂੰ ਗੋਲੀ ਮਾਰ ਦੇਣ ਦੀ ਜਿਹੜੀ ਧਮਕੀ ਆਈ ਸੀਗੀ। ਉਹ ਰਿਪੋਰਟ ਦੇ ਵਿੱਚ ਵੀ ਕੀ ਸੀਗਾ ਕਿ ਇੱਕ ਨੌਜਵਾਨ ਆ ਜਿਹੜਾ ਉਹ ਜਿਸ ਨੇ ਚਿੱਟੇ ਦਾ ਟੀਕਾ ਜਿਹੜਾ ਉਹ ਲੱਤ ਦੇ ਵਿੱਚ ਲਾ ਲਿਆ ਸੀ, ਲੱਤ ਦੇ ਵਿੱਚ ਇਨਫੈਕਸ਼ਨ ਦੀ ਵਜ੍ਹਾ ਕਰਕੇ ਉਸ ਦੀ ਮੌਤ ਹੋ ਗਈ ਸੀ। ਮਤਲਬ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਸਾਨੂੰ ਦੇਖਣ ਨੂੰ, ਸੁਣਨ ਨੂੰ ਆ ਜਿਹੜੀਆਂ ਦੇਖ ਮਿਲਦੀਆਂ ਹੈਗੀਆਂ। ਭਾਵੇਂ ਇੱਕ ਪਾਸੇ ਜਿਹੜੀ ਸਰਕਾਰ ਇਹ ਦਾਅਵੇ ਕਰ ਰਹੀ ਹੈਗੀ ਕਿ ਪੰਜਾਬ ਦੇ ਵਿੱਚ ਅਸੀਂ ਯੁੱਧ ਨਸ਼ਿਆਂ ਵਿਰੁੱਧ ਆ ਜਿਹੜਾ ਉਹ ਚਲਾਇਆ ਹੋਇਆ, ਪਰ ਜ਼ਮੀਨੀ ਪੱਧਰ ਦੇ ਉੱਤੇ ਦੇਖੀਏ ਤਾਂ ਉਹ ਯੁੱਧ ਨਸ਼ਿਆਂ ਵਿਰੁੱਧ ਆ ਜਿਹੜਾ ਉਹ ਦਿਖਾਈ ਨਹੀਂ ਦਿੰਦਾ ਹੈਗਾ। ਸਿਰਫ ਸਿਰਫ ਅੰਕੜਿਆਂ ਦੀ ਖੇਡ ਆ ਜਿਹੜੀ ਉਹ ਖੇਡੀ ਜਾ ਰਹੀ ਹੈਗੀ ਆ। ਜ਼ਮੀਨੀ ਪੱਧਰ ਦੇ ਉੱਤੇ ਬਹੁਤ ਕੁਛ ਆ ਜਿਹੜਾ ਉਹ ਵੱਖਰਾ ਹੈਗਾ। ਅੱਜ ਇਸ ਟਾਈਮ ਅਸੀਂ ਪਿੰਡ ਭੋਲੂ ਵਾਲਾ ਖੜੇ ਹੋਏ ਆ, ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਅੱਜ ਇੱਥੇ ਇੱਕ ਨੌਜਵਾਨ ਆ ਜਿਹੜਾ ਉਹ ਇਸ ਦੁਨੀਆ ਤੋਂ ਚਲਾ ਗਿਆ। ਤੁਹਾਨੂੰ ਦੱਸ ਦਈਏ ਕਿ ਉਸ ਨੌਜਵਾਨ ਦੇ ਅੱਜ ਪੰਦਰਾਂ ਕੁ ਦਿਨਾਂ ਦਾ ਬੱਚਾ ਵੀ ਹੈਗਾ। ਉਸ ਦੀ ਪਤਨੀ ਆ ਜਿਹੜੀ ਪੰਦਰਾਂ ਕੁ ਦਿਨਾਂ ਦਾ ਬੱਚਾ ਜਿਹੜੀ ਆਪਣੀ ਗੋਦ ਦੇ ਵਿੱਚ ਲਈ ਬੈਠੀ ਆ ਤੇ ਨੌਜਵਾਨ ਆ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ ਹੈਗਾ। ਬਹੁਤ ਵੱਡੀ ਅਲਾਮਤ ਦੀ ਵਜ੍ਹਾ ਕਰਕੇ ਜਿਹੜਾ ਨੌਜਵਾਨ ਚਲਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਨੂੰ ਆ ਜਿਹੜਾ ਚਿੱਟਾ ਘੁੰਨ ਦੇ ਵਾਂਗ ਆ ਜਿਹੜਾ ਉਹ ਖਾ ਰਿਹਾ ਹੈਗਾ। ਆਪਾਂ ਇਸ ਪਿੰਡ ਦੇ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਨਾਲ ਹੀ ਹੈ ਜਿਹੜਾ ਉਸ ਨੌਜਵਾਨ ਦੀ ਪਤਨੀ ਵੀ ਹੈ ਜਿਹੜੀ ਸਾਡੇ ਨਾਲ ਮੌਜੂਦ ਆ। ਸਤਿ ਸ਼੍ਰੀ ਅਕਾਲ ਭੈਣੇ, ਕੀ ਨਾਮ ਆ ਤੁਹਾਡਾ?
ਮਨਪ੍ਰੀਤ ਆ ਮੇਰਾ ਨਾਮ।
ਅੱਛਾ ਭੈਣੇ, ਤੁਹਾਡੇ ਪਤੀ ਦਾ ਕੀ ਨਾਮ?
ਮੰਗਾ ਸਿੰਘ।
ਜੀ। ਅੱਛਾ, ਕਿਵੇਂ ਸਾਰੀ ਘਟਨਾ ਵਾਪਰੀ ਹੈਗੀ?
ਆ ਕੱਲ੍ਹ ਸੁਬਾਹ ਆਏ ਸੀਗੇ ਨੌ ਕੁ ਵਜੇ ਮਸ਼ੀਨ ਤੋਂ, ਤੇ ਆ ਕੇ ਵਾਲ ਕਟਾ ਕੇ ਤੇ ਮੁੜ ਕੇ ਨਹਾ ਕੇ ਤੇ ਉਹ ਬਾਅਦ ਚ ਜਾ ਵੜਿਆ ਨਹਿਰ ਤੇ ਗੇੜਾ ਕੱਢਣ। ਮੈਨੂੰ ਆਂਦਾ ਨਹਿਰਾਂ ਗੇੜਾ ਕੱਢਣ ਚੱਲਿਆ।
ਹੂੰ
ਫਿਰ ਮੈਨੂੰ ਆਂਦਾ ਮੁੰਡੇ ਦਾ ਟਾਈਮ ਕਿੰਨੇ ਵਜੇ ਦਾ? ਮੈਂ ਕਿਹਾ ਤਿੰਨ ਵਜੇ ਆਊਗਾ ਗਾ। ਆਂਦਾ ਚੱਲ ਮੈਂ ਓਨਾ ਚਿਰ ਉੱਥੇ ਹੀ ਬਹਿ ਜਾਂਦਾ ਗਾ।
ਹੂੰ
ਤੇ ਮੁੰਡਾ ਵਿਚਾਰਾ ਇਕੱਲਾ ਹੀ ਘਰੇ ਆਇਆ ਸੀ, ਉਹ ਤਾਂ ਆਪ ਤਾਂ ਆਏ ਨਹੀਂ ਗੇ ਉਦੋਂ ਬਾਅਦ ਚ।
ਤੇ ਤਾਂ ਕਰਕੇ ਹੈਗਾ ਅਸੀਂ ਸਾਰੀ ਰਾਤ ਲੱਭਦੇ ਫਿਰ, ਸਾਨੂੰ ਲੱਭਿਆ ਹੀ ਨਹੀਂ ਗਾ। ਅਸੀਂ ਫਿਰ ਹੋਕਾ ਵੀ ਦਵਾਇਆ, ਹੋਕਾ ਵੀ ਦਵਾਇਆ, ਫਿਰ ਹੋਕੇ ਕਰਕੇ ਵੀ ਨਹੀਂ ਸਾਨੂੰ ਪਤਾ ਲੱਗਿਆ।
ਹੂੰ
ਫਿਰ ਅਸੀਂ ਤੜਕੇ ਵੀ ਭਾਲ ਕੀਤੀ, ਤੜਕੇ ਸਾਨੂੰ ਪੰਜ ਵਜੇ ਲੱਭਿਆ ਸੀਗਾ।
ਅੱਛਾ।
ਤੇ ਮੇਰਾ ਬੱਚਾ ਵੀ ਛੋਟਾ ਜਿਹਾ, ਮੈਂ ਇਹਨੂੰ ਕਿੱਧਰ ਲੈ ਕੇ ਜਾਊਂਗੀ?
ਹੂੰ ਅ, ਹਾਂਜੀ ਭੈਣੇ, ਕੀ ਨਾਮ ਤੁਹਾਡਾ?
ਮੇਰਾ ਨਾਂ ਸੰਦੀਪ ਕੌਰ ਆ ਜੀ।
ਅੱਛਾ ਭੈਣੇ, ਕੀ ਕੀ ਕਾਰਨ ਮੰਨਦੇ ਹੈਗੇ ਇਸ ਨੌਜਵਾਨ ਦੀ ਜਿਹੜੀ ਡੈਥ ਹੋਈ ਆ?
ਕਾਰਨ ਵੀਰ ਜੀ, ਇਹਦੀ ਚਿੱਟੇ ਨਾਲ ਹੀ ਮੌਤ ਹੋਈ ਹੈ ਜੀ।
ਹੂੰ
ਇਹਨੇ ਕੱਲ ਮਸ਼ੀਨ ਤੋਂ ਆਇਆ, ਕੱਲ ਹੀ ਆਇਆ, ਨੌ ਕੁ ਵਜੇ ਆਇਆ।
ਹੂੰ ਹੂੰ
ਉਦੋਂ ਬਾਅਦ ਘਰੇ ਨਹਾ ਨੂਹ ਕੇ ਤੇ ਇਹ ਘਰੋਂ ਚਲਾ ਗਿਆ।
ਹੂੰ
ਉਦੋਂ ਬਾਅਦ ਇਹ ਘਰੋਂ ਘਰੇ ਨਹੀਂ ਆਇਆ। ਲੌਸਮੈਂਟ ਵੀ ਸ਼ਾਮ ਨੂੰ ਕਰਾਈ ਸਾਢੇ ਸੱਤ ਵਜੇ, ਜੇ ਵੀ ਕਿਸੇ ਨੇ ਵੇਖਿਆ ਤਾਂ ਇਹਨੂੰ ਘਰੇ ਭੇਜ ਦਿਓ, ਪਰ ਨਹੀਂ, ਲੌਸਮੈਂਟ ਨਾਲ ਵੀ ਨਹੀਂ ਕਿਸੇ ਨੇ ਪਤਾ ਇਹਦਾ ਦੱਸਿਆ, ਨਾ ਹੀ ਪੜਤਾਲ ਕੀਤੀ ਇਹਦੇ ਪਰਿਵਾਰ ਨੇ ਸਾਰੇ ਨੇ ਵੀ ਅਸੀਂ ਇਹਨੂੰ ਭੁੱਲ ਗਏ ਕਿਤੇ।
ਹੂੰ ਹੂੰ
ਪ- ਪੜਤਾਲ ਕੀਤੀ, ਸਾਰੀ ਰਾਤ ਇਹਨੂੰ ਪੜਤਾਲ ਇਹਦੀ ਕਰਦੇ ਰਹੇ, ਭਾਲਦੇ ਰਹੇ। ਸੁਬਾਹ ਇਹਦੀ ਡੈੱਡ ਬੋਡੀ ਸਾਨੂੰ ਨਹਿਰਾਂ ਦੇ ਵਿਚਾਲੋਂ ਮਿਲੀ ਆ। ਨਸ਼ਾ ਕੀਤਾ ਅ, ਕੀਤਾ ਹੋਇਆ ਸੀ ਇਹਦਾ, ਨਸ਼ੇ ਦੇ ਨਾਲ ਇਹਦੀ ਮੌਤ ਹੋਈ ਹੈ, ਚਿੱਟੇ ਦੇ ਨਾਲ ਮੌਤ ਹੋਈ ਹੈ ਜੀ ਇਹਦੀ।
ਹੂੰ ਅੱਛਾ, ਪੰਜਾਬ ਸਰਕਾਰ ਤਾਂ ਕਹਿ ਰਹੀ ਹੈਗੀ, ਕੇਜਰੀਵਾਲ ਦਾ ਵੀ ਬਿਆਨ ਹੈਗਾ, ਉਹ ਕਹਿੰਦੇ ਵੀ ਅਸੀਂ ਤਾਂ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਹੀ ਕਰਤਾ ਚਿੱਟਾ।
ਹਾਂਜੀ। ਕਿੱਥੇ ਜੀ, ਕਿੱਥੇ ਸਬੂਤ ਦਿੱਤਾ ਉਹਨਾਂ ਨੇ ਵੀ ਹਾਂ ਅਸੀਂ ਕੀਤਾ? ਅਸੀਂ ਸ- ਕਹਿੰਦੇ ਆ ਵੀ ਸਾਡੇ ਅਸੀਂ ਸਾਰੇ ਹੀ, ਅ, ਕਹਿੰਦੇ ਹੁੰਦੇ ਇੱਕ ਤਾਂ ਸੀਸੀਟੀ ਕੈਮਰੇ ਲੱਗੇ ਹੁੰਦੇ ਆ, ਸਾਨੂੰ ਪਤਾ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਪਿੰਡਾਂ 'ਚ ਵਿਕ ਰਿਹਾ ਜੀ।
ਹੂੰ
ਕਿਤੇ ਨਹੀਂ ਨੱਥ ਪਾਈ ਸਰਕਾਰ ਨੇ, ਸਿਰਫ ਇੱਕ ਹੀ ਨਾਟਕ ਕਰ ਰਹੇ ਆ ਕਿ ਯੁੱਧ ਨਸ਼ਾ ਵਿਰੁੱਧ। ਅੱਜ ਤੱਕ ਤਾਂ ਵਿਰੁੱਧ ਕਿਤੇ ਇਹਨਾਂ ਨੇ ਕੀਤਾ ਹੀ ਨਹੀਂ।
ਹੂੰ
ਕਿੱਥੇ ਇਹਨਾਂ ਨੇ ਕਿਹੜੇ ਜ਼ਿਲ੍ਹੇ 'ਚ ਜਾ ਕੇ ਇੱਕ ਸ- ਉਹ ਕੁੜੀ ਸੀਗੀ ਆਪਣੇ ਬਠਿੰਡੇ ਦੀ ਜਿਹੜੀ ਮੈਡਮ ਕਾਂਸਟੇਬਲ, ਉਹਦਾ ਨੇ ਉਹਨਾਂ ਦਾ ਘਰ ਨਹੀਂ ਢਾਇਆ।
ਹੂੰ ਹੂੰ
ਉਹਦਾ ਕਿਉਂ ਨਹੀਂ ਢਾਇਆ? ਕਿਉਂਕਿ ਉਹ ਪੈਸੇ ਵਾਲੀ ਸੀ।
ਹੂੰ
ਕਿਉਂਕਿ ਉੱਜੜ ਰਹੇ ਆ, ਗਰੀਬ ਪਰਿਵਾਰ ਉੱਜੜ ਰਹੇ ਆ, ਕੋਈ ਤਕੜੇ ਦਾ ਪੁੱਤ ਨਹੀਂ ਮਰਿਆ, ਠੀਕ ਆ।
ਹੂੰ
ਤੇ ਅਗਲੇ ਪੈਸੇ ਦੇ ਕੇ ਗੱਲ ਨੂੰ ਦਬਾ ਲੈਂਦੇ ਆ ਵੀ ਕਿਤੇ ਸਰਕਾਰ ਤੇ ਨਾ ਕੋਈ ਗੱਲ ਆ ਜੇ। ਸਾਨੂੰ ਤਾਂ ਇਹੀ ਆ ਵੀ ਅਸੀਂ ਤਾਂ ਖੁਦ ਕਹਿੰਦੇ ਵੀ ਅਸੀਂ ਤਾਂ ਸਰਕਾਰ ਨੂੰ ਦੋਸ਼ ਦਿੰਨੇ ਆ, ਸਰਕਾਰ ਹੀ ਸਾਡੀ ਦੋਸ਼ੀ ਆ, ਸਰਕਾਰ ਹੀ ਸਾਡੇ ਬੱਚੇ ਖੋਹ ਰਹੀ ਆ, ਨ- ਨਸ਼ੇ ਤੇ ਪਾਬੰਦੀ ਨਹੀਂ ਲਾ ਰਹੀ, ਨਸ਼ਾ ਵਿਕਦਾ ਤੇ ਸਾਡੇ ਬੱਚੇ ਇਸ ਦੁਨੀਆ ਤੋਂ ਜਾ ਰਹੇ ਆ ਜੀ।
ਇਹ ਗਿਣਤੀ ਦੇ ਹਿਸਾਬ ਦੇ ਨਾਲ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਆ ਜਿਹੜੇ ਵੇਚਦੇ ਹੈਗੇ ਆ?
ਸਾਡੇ ਪਿੰਡ 'ਚ ਕਾਫੀ ਆ ਜੀ। ਉਹ ਬੱਚਿਆਂ ਨੂੰ ਵੀ ਪਹਿਲਾਂ ਲਾਇਆ ਗਿਆ, ਫਿਰ ਉਹਨਾਂ ਤੋਂ ਵਕਾਇਆ ਜਾ ਰਿਹਾ ਜੀ।
ਅੱਛਾ। ਹੂੰ
ਪਰ ਅਸੀਂ ਕਿਸੇ ਬੱਚੇ ਦਾ ਨਾਂ ਨਹੀਂ ਲੈਂਦੇ ਵੀ ਫਲਾਨਾ ਬੱਚਾ ਵੇਚਦਾ ਜਾਂ ਢਿੰਗੜਾ ਵੇ- ਬੱਚਾ ਵੇਚ ਵੇਚਦਾ, ਪਰ ਵਿਕ ਰਿਹਾ।
ਹੂੰ
ਇਹ ਨਹੀਂ ਪਤਾ ਵੀ ਕੋਈ ਬਾਹਰੋਂ ਬੰਦਾ ਆ ਰਿਹਾ ਵੀ ਵੇਚਣ ਇੱਥੇ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ, ਪਰ ਸਾਨੂੰ ਪਤਾ ਵੀ ਸਾਡੇ ਪਿੰਡ ਵਿੱਚ ਵੇਚ ਕੇ ਜਾਂਦੇ ਆ।
ਨੌਜਵਾਨ ਕੀ ਕਰਦਾ ਸੀ ਇਹ?
ਨੌਜਵਾਨ ਮਸ਼ੀਨ ਦਾ ਡਰਾਈਵਰ ਸੀ ਜੀ। ਇਹ ਮਸ਼ੀਨ ਤੇ ਸੀਜ਼ਨ ਲਾਉਣ ਜਾਂਦਾ ਸੀ। ਕੱਲ ਵੀ ਹਜੇ ਗੁਜਰਾਤ ਗੁਜਰਾਤ ਵਿੱਚੋਂ ਹੀ ਆਇਆ ਸੀ ਤੇ ਕੱਲ ਘਰੇ ਆ ਕੇ ਬਸ ਨਹਾ ਨੂਹ ਕੇ ਤੇ ਨਹਿਰ ਵੱਲ ਚਲਾ ਗਿਆ।
ਹੂੰ
ਉਦੋਂ ਬਾਅਦ ਬੱਚਾ ਘਰੇ ਵਾਪਸ ਨਹੀਂ ਆਇਆ ਜੀ।
ਬਾਲ ਬੱਚੇ ਕਿੰਨੇ ਆ? ਪਰਿਵਾਰ ਦੇ ਵਿੱਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਦੇ ਵਿੱਚ ਉਹਦੀ ਪਤਨੀ ਆ, ਅਲੱਗ ਸੀ ਉਹ ਪਰਿਵਾਰ ਤੋਂ, ਆਪਦੇ ਮੰਮੀ ਡੈਡੀ ਤੋਂ।
ਹੂੰ
ਦੋ ਬੇਟੇ ਆ, ਇੱਕ ਬੇਟਾ ਪੰਦਰਾਂ ਦਿਨਾਂ ਦਾ ਤੇ ਵੱਡਾ ਬੇਟਾ ਸੱਤ ਸਾਲ ਦਾ। ਤੇ ਹਜੇ ਉਹਦੇ ਘਰ ਦੀ ਦਾ ਮਤਲਬ ਕਿ ਜਾਪੇ ਤੇ ਵੀ ਉਹ ਤਾਂ ਹੁਣ ਹੀ ਆਇਆ, ਕਿਉਂਕਿ ਉਦੋਂ ਬਾਹਰ ਸੀ ਜਦੋਂ ਉਹਦੀ ਡਿਲੀਵਰੀ ਹੋਈ ਹੈ ਜੀ।
ਹੂੰ
ਉਹਨੂੰ ਤਾਂ ਕੱਲ੍ਹ ਹੀ ਉਹਨੇ ਆ ਕੇ ਬੱਚੇ ਦਾ ਮੂੰਹ ਵੇਖਿਆ ਸੀ ਤੇ ਉਦੋਂ ਬਾਅਦ ਮਹਾਰਾਜ ਵੱਲੋਂ ਕਹਿੰਦੇ ਹੁੰਦੇ ਆ, ਨਹੀਂ ਵੇਖਣ ਦਾ ਨਸੀਬ ਮਿਲਿਆ ਹਨਾ।
ਹੂੰ
ਰਾਤ ਦੀ ਰੋਟੀ ਵੀ ਨਹੀਂ ਉਹਨੂੰ ਨਸੀਬ ਹੋਈ ਕਿ ਅਹ, ਕਿਉਂਕਿ ਨਸ਼ੇ ਦੀ ਭੇਟ ਚੜ੍ਹ ਗਿਆ। ਇਹ ਇਹ ਚੀਜ਼ ਨੂੰ ਅਸੀਂ ਸਿਰਫ ਸਰਕਾਰ ਨੂੰ ਦੋਸ਼ ਦੇ ਰਹੇ ਹਾਂ, ਸਰਕਾਰ ਦੋਸ਼ੀ ਹੈ ਸਾਡੇ ਬੱਚਿਆਂ ਦੀ, ਕਿਉਂਕਿ ਸਾਡਾ ਸਰਕਾਰ ਨੇ ਨਸ਼ਾ ਬੰਦ ਕੀਤਾ ਨਹੀਂ ਤੇ ਸਾਡੇ ਬੱਚੇ ਇਸ ਦੁਨੀਆ ਤੋਂ ਜਾ ਰਹੇ ਆ ਜੀ।
ਜੀ। ਅੱਛਾ ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਜੀ ਸ਼ਮਸ਼ੇਰ ਆ।
ਅੱਛਾ, ਤੁਸੀਂ ਕੀ ਲੱਗਦੇ ਸੀ ਇਸ ਲੜਕੇ?
ਮੈਂ ਇਹਦੀ ਵੱਡੀ ਭੈਣ ਮੇਰੇ ਘਰੇ ਹੈ, ਮੈਂ ਮੇਰਾ ਸਾਲਾ
ਅੱਛਾ। ਹੂੰ। ਅੱਛਾ, ਨਾਲੇ ਕਹਿੰਦੇ ਹੈਗੇ ਪੰਜਾਬ ਦੇ ਵਿੱਚ ਤਾਂ ਕਹਿੰਦੇ ਨਸ਼ਾ ਤਾਂ ਬਿਲਕੁਲ ਖਤਮ ਹੋ ਗਿਆ, ਫਿਰ ਇਸ ਤਰੀਕੇ ਨਾਲ ਮੌਤਾਂ ਹੋ ਰਹੀਆਂ।
ਤੇ। ਨਹੀਂ ਜੀ, ਬਿਲਕੁਲ ਨਹੀਂ ਨਸ਼ਾ ਬੰਦ ਹੋਇਆ। ਇਹ ਤਾਂ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ, ਨਸ਼ਾ ਬੰਦ ਕਰਨ ਵਾਲੀਆਂ ਗੱਲਾਂ ਹੈ ਨਹੀਂ ਜੀ।
ਹੂੰ
ਜੇ ਨਸ਼ਾ ਬੰਦ ਕੀਤਾ ਹੋਵੇ ਤੇ ਮਾਵਾਂ ਦੇ ਪੁੱਤ ਕਿਉਂ ਆਪਦੇ ਪਰਿਵਾਰ ਨੂੰ ਛੱਡ ਕੇ ਜਾਣ? ਮਾਵਾਂ ਨੂੰ ਕਿਉਂ ਛੱਡ ਕੇ ਜਾਣ? ਭੈਣਾਂ ਨੂੰ ਕਿਉਂ ਛੱਡ ਕੇ ਜਾਣ? ਆਪਦੇ ਪਰਿਵਾਰ ਨੂੰ ਕਿਉਂ ਛੱਡ ਕੇ ਜਾਣ? ਆ ਤੁਹਾਡੇ ਸਾਹਮਣੇ ਆ ਬੱਚਾ ਆ, ਕੱਲ ਮਸ਼ੀਨ ਤੋਂ ਆਇਆ ਤੇ ਨਸ਼ੇ ਦੇ ਨਸ਼ੇ ਦੇ ਕਾਰਨ ਇਹ ਬੱਚਾ ਚਲਿਆ ਗਿਆ।
ਹੂੰ
ਸਾਨੂੰ ਸਬੂਤ ਹੋ ਗਿਆ ਵੀ ਨਸ਼ਾ ਨਹੀਂ ਬੰਦ ਹੋਇਆ।
ਹੂੰ
ਜੇ ਨਸ਼ਾ ਨਹੀਂ ਬੰਦ ਹੋਇਆ ਤਾਂ ਇਹਦੀ ਮੌਤ ਹੋਈ ਆ, ਤਾਂ ਹੀ ਆਪਦੇ ਬੱਚਿਆਂ ਨੂੰ ਛੱਡ ਕੇ ਚਲਿਆ ਗਿਆ, ਆਪਦੇ ਪਰਿਵਾਰ ਨੂੰ ਛੱਡ ਕੇ ਚਲਿਆ ਗਿਆ।
ਹੂੰ ਜੀ ਜੀ
ਜੇ ਨਸ਼ਾ ਬੰਦ ਹੁੰਦਾ, ਸਰਕਾਰ ਨੇ ਨੱਥ ਪਾਈ ਹੁੰਦੀ, ਨਸ਼ਾ ਬੰਦ ਕੀਤਾ ਹੁੰਦਾ ਤੇ ਬੱਚੇ ਦੀ ਮੌਤ ਕਿਵੇਂ ਹੁੰਦੀ? ਇੱਕ ਹੋਰ ਸਾਡੇ ਬਾਈ ਜੀ ਆ, ਉਹਨਾਂ ਦੇ ਬੱਚੇ ਦੀ ਡੈਥ ਹੋਈ ਆ, ਵਿਚਾਰਾ ਬੋਲ ਨਹੀਂ ਸਕਦਾਗਾ, ਇੰਨਾ ਦੁੱਖ ਦੇ ਵਿੱਚ ਆ।
ਹੂੰ
ਆ ਬੈਠੇ ਸਾਹਮਣੇ ਬੈਠੇ ਸਾਡੇ ਨਾਲ ਆ, ਇਹ ਵਿਚਾਰੇ ਇੰਨੇ ਬੱਚੇ ਕੰਨੂ ਹੱਥ ਧੋ ਕੇ ਬੈਠੇ ਆ ਤੇ ਕਹਿਣ ਦਾ ਭਾਵ ਨਹੀਂਗਾ।
ਜੀ
ਤੇ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ, ਸਾਡੇ ਹੱਥ ਜੋੜ ਕੇ ਬੇਨਤੀ ਆ ਵੀ ਇਹ ਸਰਕਾਰ ਨਸ਼ਿਆਂ ਨੂੰ ਰੋਕੇ, ਬੱਚੇ ਲੋਕਾਂ ਦੇ ਬਚਣ, ਪਰਿਵਾਰ ਬਚਣ ਔਰ ਘਰ ਉੱਜੜਦੇ ਜਿਹੜੇ ਉਹ ਬਚ ਜਾਣ।
ਜੀ
ਸਾਡੀ ਤਾਂ ਇਹੀ ਮੰਗ ਆ, ਪਰ ਹਜੇ ਸਾਨੂੰ ਸਬੂਤ ਆ ਵੀ ਹਜੇ ਤੱਕ ਨਸ਼ਾ ਨਹੀਂ ਬੰਦ ਹੋਇਆ।
ਜੀ
ਪਿੰਡ ਦੇ ਵਿੱਚ ਇੰਨਾ ਨਸ਼ਾ, ਸ਼ਹਿਰਾਂ ਦੇ ਵਿੱਚ ਇੰਨਾ ਨਸ਼ਾ, ਜੇ ਕੋਈ ਇਹਨਾਂ ਨੂੰ ਰੋਕਦਾ ਜਾਂ ਕੋਈ ਸਰਪੰਚ ਕਹਿੰਦਾ, ਉਹਨਾਂ ਨੂੰ ਮਾਰਨ ਦੀ ਧਮਕੀ ਦੇ ਦਿੰਦੇ ਆ।
ਹੂੰ
ਜੇ ਕੋਈ ਊਂ ਪਰਿਵਾਰ ਰੋਕਦਾ, ਕੋਈ ਬੰਦਾ ਕਹਿੰਦਾ, ਮੁਖੀਆ ਕੋਈ ਪਿੰਡ ਦਾ ਕਹਿੰਦਾ, ਉਹਨਾਂ ਨੂੰ ਧਮਕੀਆਂ ਸ਼ੁਰੂ ਹੋ ਜਾਂਦੀਆਂ। ਜੇ ਕੋਈ ਆਂਢ ਗੁਆਂਢ ਕੋਈ ਬੱਚੇ ਨੂੰ ਨਸ਼ੇ ਵਾਲੇ ਨੂੰ ਰੋਕਦਾ, ਉਹਨਾਂ ਦੇ ਘਰੇ ਇਹ ਧਮਕੀਆਂ ਦਿੰਦੇ ਆ ਕੇ, ਤੇ ਡਰਦੇ ਅਗਲੇ ਗੱਲ ਨਹੀਂ ਕਰਦੇ ਕਿ ਚੁੱਪ ਕਰਕੇ ਬੈਠੇ ਆ। ਤੇ ਗੱਲਾਂ ਤਾਂ ਸਾਰਿਆਂ ਨੂੰ ਪਤਾ ਹੁੰਦੀਆਂ ਵੀ ਕਿ ਪਿੰਡ ਦੇ ਵਿੱਚ ਕੀ ਹੋਈ ਜਾਂਦਾ, ਕੀ ਨਹੀਂ ਹੋਈ ਜਾਂਦਾ।
ਹੂੰ
ਤੇ ਅਸੀਂ ਤਾਂ ਇਹੀ ਬੇਨਤੀ ਆ, ਜੋ ਅੱਜ ਬੱਚੇ ਦੀ ਡੈਥ ਹੋਈ ਹੈ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇਹਦੇ ਮੌਤ ਦਾ ਇਨਸਾਫ ਮਿਲਣਾ ਚਾਹੀਦਾ। ਚਲੋ ਇਹਦਾ ਬੱਚਾ ਚਲਿਆ ਗਿਆ, ਹੋਰ ਤਾਂ ਬੱਚੇ ਬਚਣ, ਹੋਰ ਤਾਂ ਨਾ ਆਪਦੇ ਪਰਿਵਾਰ ਛੱਡ ਕੇ ਜਾਣ। ਸਾਡੀ ਤਾਂ ਇਹੀ ਬੇਨਤੀ ਆ।
ਮੇਰੇ ਚਾਚੇ ਦਾ ਮੁੰਡਾ ਜੀ।
ਅੱਛਾ, ਕਿ ਤੁਹਾਨੂੰ ਇਹ ਧਿਆਨ ਦੇ ਵਿੱਚ ਹੋਣਾ ਕਦੋਂ ਕੁ ਤੋਂ ਇਸ ਤਰੀਕੇ ਦਾ ਨਸ਼ਾ ਕਰ ਰਹੇ?
ਤਰੀਕਾ ਦੇਖੋ ਜੀ, ਇਹਦਾ ਡਰਾਈਵਰ ਬੰਦਾ ਸੀਗਾ, ਬਾਹਰ ਬੂਰ ਰਹਿੰਦਾ ਸੀਗਾ ਸਾਡੇ ਪਿੰਡ 'ਚ, ਤਾਂ ਕਦੇ ਕਦੇ ਵਿਚਾਰਾ ਕਿਤੇ ਆ ਉ ਜਾਂਦਾ ਸੀਗਾ ਤੇ ਘਰੇ ਜਦੋਂ ਆਉਂਦਾ ਸੀਗਾ ਉਹ ਤਾਂ ਦੇਖੀਦਾ ਸੀਗਾ ਵੀ ਕਦੇ ਮਿਲਦਾ ਸੀਗਾ, ਰਾਤ ਬਰਾਤੇ ਆਉਂਦਾ ਸੀਗਾ। ਹਰ ਕੱਲ ਮਸ਼ੀਨ ਤੋਂ ਆਇਆ ਜੀ ਇਹ, ਕੱਲ ਮਸ਼ੀਨ ਤੋਂ ਆਇਆ ਤੇ ਘਰੇ ਆ ਕੇ ਨਹਾ ਨੂਹ ਕੇ ਤੇ ਕਹਿੰਦਾ ਮੈਂ ਬਾਹਰ ਜਾਵਾਂ।
ਹੂੰ
ਬਾਹਰ ਗਿਆ ਤੇ ਉੱਥੇ ਜੀ ਨਸ਼ਾ ਪੱਤਾ ਖਾ ਖਾਦਾ, ਚਿੱਟਾ ਚਿੱਟਾ ਚੁੱਟਾ ਲਾਇਆ ਤੇ ਚਿੱਟੇ ਚਿੱਟੇ ਨਾਲ ਤੇ ਮੌਤ ਹੋ ਗਈ ਜੀ।
ਹੂੰ ਹੂੰ ਜੀ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਹੋਰ ਕਿੰਨੇ ਕੁ ਹੈਗੇ ਆ ਨੌਜਵਾਨ ਵੀ, ਕਿੰਨੇ ਕੁ ਕਾ- ਇਸ ਇਹ ਅਲਾਮਤ ਫੈਲੀ ਹੋ ਗਈ ਪਿੰਡ ਦੇ ਵਿੱਚ?
ਸਾਡੀ ਤਾਂ ਸਾਡੇ ਪਿੰਡ ਤੇ ਤਾਂ ਜੀ ਵੇਖੋ ਜੀ ਨਿੱਕੇ ਨਿੱਕੇ ਵੀ ਲੱਗੇ ਪਏ ਆ, ਜਿਹੜੇ ਹੁਣ ਇਹ ਫੈਲ ਹੀ ਗਈ ਆ, ਇਹ ਤਾਂ ਹੁਣ ਨਿੱਕੇ ਨਿੱਕੇ ਵੀ ਲਾਈ ਬੈਠੇ ਆ।
ਹੂੰ ਹੂੰ
ਸਰਕਾਰ ਨੂੰ ਚਾਹੀਦਾ ਵੀ ਹੁਣ ਬੱਚਿਆਂ ਦੇ ਜੋ ਜੋ ਕੁਝ ਹੋ ਗਿਆ ਪਿੱਛੇ ਹੋ ਗਿਆ, ਹੁਣ ਆਹ ਕੀ ਹੋਈ ਜਾਂਦਾ ਜੀ, ਨਿੱਕੇ ਨਿੱਕੇ ਬੱਚਿਆਂ ਦੇ ਵਿਚਾਰਿਆਂ ਦੇ ਸਾਹ ਰੁਕੀ ਜਾਂਦੇ ਆ ਜੀ।
ਹੂੰ
ਇਹ ਚਿੱਟਾ ਜੀ ਸਰਕਾਰ ਕਹਿੰਦੀ ਅਸੀਂ ਚਿੱਟਾ ਵੇ ਅਸੀਂ ਬੰਦ ਕਰਤਾ, ਅਸੀਂ ਐ ਕਰਤਾ, ਅਸੀਂ ਜੋ ਕਰਤਾ, ਪਰ ਸਾਨੂੰ ਸਬੂਤ ਅੱਜ ਸਾਨੂੰ ਸਬੂਤ ਹੋਇਆ ਜੀ ਸਾਡਾ ਬੱਚਾ ਮਰਿਆ ਵੀ ਚਿੱਟਾ ਨਹੀਂ ਬੰਦ ਹੋਇਆ ਜੀ।
ਜੀ।
ਸੋ ਦੋਸਤੋ, ਇਹ ਆ ਗਰਾਊਂਡ ਪੱਧਰ ਦੀ ਰਿਪੋਰਟ। ਤੁਸੀਂ ਦੇਖ ਸਕਦੇ ਹੋ ਕਿ ਭਾਵੇਂ ਸਰਕਾਰ ਵੱਲੋਂ ਆ ਜਿਹੜਾ ਹਰ ਤੀਜੇ ਦਿਨ ਆ ਜਿਹੜਾ ਉਹ ਵੱਡੇ ਵੱਡੇ ਹੋਰਡਿੰਗ ਲਗਾਏ ਜਾਂਦੇ ਆ, ਭਗਵੰਤ ਮਾਨ ਖੁਦ ਆਪਦੀ ਫੋਟੋ ਦੇ ਨਾਲ ਵੱਡੇ ਵੱਡੇ ਬੋਰਡ ਆ ਜਿਹੜੇ ਉਹ ਲਗਾ ਰਿਹਾ ਹੈਗਾ। ਇੱਥੋਂ ਤੀਕ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇਹ ਤਾਂ ਦਾਅਵਾ ਵੀ ਕਰ ਦਿੱਤਾ ਕਿ ਪੰਜਾਬ ਦੇ ਵਿੱਚੋਂ ਬਿਲਕੁਲ ਆ ਜਿਹੜਾ ਨਸ਼ਾ ਖਤਮ ਕਰ ਦਿੱਤਾ, ਪਰ ਸੱਚਾਈ ਇਹ ਹੈਗੀ ਆ ਸੱਚਾਈ ਇਹ ਹੈਗੀ ਅੱਜ ਇਸ ਟਾਈਮ ਇਸ ਘਰ ਦੀ ਹਾਲਤ ਦੇਖ ਸਕਦੇ ਹੋ ਤੁਸੀਂ। ਮਜ਼ਦੂਰ ਪਰਿਵਾਰ ਦਾ ਇਹ ਘਰ ਹੈਗਾ, ਪਲਾਸਟਰ ਵੀ ਨਹੀਂ ਹੋਇਆ ਹੈਗਾ। ਤੁਹਾਨੂੰ ਦੱਸ ਦਈਏ ਪਲਾਸਟਰ ਵੀ ਨਹੀਂ ਹੋਇਆ ਹੈਗਾ ਤੇ ਛੋਟਾ ਜਿਹਾ ਬੱਚਾ, ਪੰਦਰਾਂ ਦਿਨਾਂ ਦਾ ਬੱਚਾ ਹੈਗਾ ਇਸ ਨੌਜਵਾਨ ਦਾ, ਤੇ ਉਸ ਦੀ ਪਤਨੀ ਦਾ ਇਹ ਕਹਿਣਾ ਹੈਗਾ ਕਿ ਮੈਂ ਹੋਣਾ ਜਿਹੜਾ ਉਹ ਕੀ ਕਰੂੰਗੀ। ਸੋ ਇਹ ਹਾਲਾਤ ਨੇ। ਸੋ ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।